ਸਵਾਮਾਦਮੀ ਪਾਰਟੀ ਵੱਲੋਂ ਮਹਿਲਾਵਾਂ ਨੂੰ ਜਿਹੜਾ 1000 ਰੁਪਿਆ ਦਿੱਤਾ ਜਾਣਾ ਸੀਗਾ ਪਰ ਮੰਥ ਉਸ ਦੇ ਉੱਤੇ ਭਗਵੰਤ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹ ਸਾਫ਼ ਇਸ ਜਿਹੜੀ ਯੋਜਨਾ ਸੀਗੀ ਉਸ ਤੋਂ ਮਨ ਛੱਡਦੇ ਹੋਏ ਨਜ਼ਰ ਆਏ ਜਦੋਂ ਪੱਤਰਕਾਰਾਂ ਨੇ ਇਸ ਉੱਤੇ ਸਵਾਲ ਕੀਤਾ ਭਗਵੰਤ ਮਾਨ ਨੂੰ ਤਾਂ ਭਗਵੰਤ ਮਾਨ ਨੇ ਅੱਗੋਂ ਕੀ ਕਿਹਾ ਪੱਤਰਕਾਰ ਨੂੰ ਦੇਖੋ ਪੂਰਾ ਵੀਡੀਓ ਦੇਖੋ ਅਸੀਂ ਕੋਈ ਅਸੀਂ 5 ਗੰਢੇ ਨਿੱਤਿਆਂ ਸੀ ਕਰ ਕਰ ਚੁੱਕੇ ਆ ਪੂਰੀਆਂ 7 ਅਸੀਂ ਕੋਲ ਪਲਾਜ ਜਿਹੜੀ ਗਰੰਟੀ ਦਿੱਤੀ ਨਹੀਂ ਸੀ ਪਰ ਪੂਰੀ ਕਰਤੀ ਬੰਦ ਕਰ ਤੇ ਐਸ ਐਸ ਐਫ ਦੀ ਕੋਈ ਗਰੰਟੀ ਨਹੀਂ ਸੀ ਅਸੀਂ ਨਵੀਂ ਬਣਾਤੀ ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ ਅਸੀਂ ਕਰਤੀ ਆ ਜਿਹੜਾ ਵਿਧਾਇਕਾਂ ਦੀਆਂ ਸੱਤ ਸੱਤ ਪੈਨਸ਼ਨਾਂ ਸੀ ਉਹ ਆਨ ਸਰਕਟਾਤੀਆਂ ਇੱਕ ਜਿਹੜੀ ਚੀਜ਼ ਰਹਿ ਗਈ ਉਹ ਤਾਂ ਜਦੋਂ ਅਸੀਂ ਸਕੀਮ ਬਣਾਉਨੇ ਆ ਸਾਡੀ ਜਿਹੜੀ ਸਕੀਮ ਹੈ ਉਹ ਫਿਰ 2 4 3 ਮਹੀਨੇ ਵਾਸਤੇ ਨਹੀਂ ਹੈਗੀ ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ ਅੱਜ ਤੱਕ ਚੱਲ ਰਹੀ ਹੈ ਆ ਇਹ ਕੋਈ ਇਹਦੇ ਵਾਸਤੇ ਕੋਈ ਬਜਟ ਚ ਪ੍ਰੋਵੀਜ਼ਨ ਰੱਖਣ ਦੀ ਜ਼ਰੂਰਤ ਨਹੀਂ ਇਹ ਕੈਬਨਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ ਜਦੋਂ ਹੀ ਸਾਡੇ ਕੋਲੇ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰਦਾ